ਹਾਂਜੀ, ਤੁਸੀਂ ਇੱਕ ਇਹ ਸੀਨੀਅਰ ਸੈਕੰਡਰੀ ਸਕੂਲ Patto ਹੀਰਾ ਸਿੰਘ ਵਿਖੇ ਬਣਿਆ ਹੋਇਆ ਸਮਾਰਕ ਦੇਖ ਰਹੇ ਹੋ, ਜਦੋਂ ਕਿ ਅ, ਸੰਵਿਧਾਨ ਲਿਖੇ ਨੂੰ ਸੰਵਿਧਾਨ ਨੂੰ ਪੱਚੀ ਵਰ੍ਹੇ ਹੋ ਗਏ ਸੀ ਤੇ ਸੀਨੀਅਰ ਸੈਕੰਡਰੀ ਸਕੂਲ Patto ਹੀਰਾ ਸਿੰਘ ਨੂੰ ਬਣੇ ਹੋਏ ਨੂੰ ਕਰੀਬ ਪੰਜਾਹ ਸਾਲ ਆ ਜਿਹੜੇ ਹੋ ਚੁੱਕੇ ਸੀ। ਇਹ ਉਦੋਂ ਦਾ ਅ, ਬਣਿਆ ਹੋਇਆ ਸਮਾਰਕ ਆ ਜਿਹੜਾ ਤੁਸੀਂ ਦੇਖ ਰਹੇ ਹੋ। ਪੱਚੀ ਸਾਲ ਜਦੋਂ ਸੰਵਿਧਾਨ ਨੂੰ ਲਿਖੇ ਨੂੰ ਹੋ ਗਏ ਸੀ, ਉਸ ਤੋਂ ਬਾਅਦ ਇਹ ਇੱਕ ਬਣਾਇਆ ਗਿਆ ਤੇ ਦੇਸ਼ ਆਜ਼ਾਦ ਹੋਏ ਨੂੰ ਪੱਚੀ ਵਰ੍ਹੇ ਹੋ ਗਏ ਸੀ ਤੇ ਸੀਨੀਅਰ ਸੈਕੰਡਰੀ ਸਕੂਲ Patto ਹੀਰਾ ਸਿੰਘ ਬਣੇ ਨੂੰ ਕਰੀਬ ਪੰਜਾਹ ਸਾਲ ਹੋ ਗਏ ਸੀ। ਹਾਂਜੀ, ਇਹ ਵੀ ਤੁਸੀਂ ਵੇਖ ਸਕਦੇ ਹੋ ਕਿ ਵਿਕਾਸ ਬਲਾਕ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਆਜ਼ਾਦੀ।